ਕੀ ਬੋਲਦਾ ਲੌਂਡਰ ਕਿਹੜਾ ਕੌਂਡ ਦੇ ਹੁੰਦੇ ਆ ਤੁਸੀਂ ਇਹ ਜਿਹੜਾ ਹੈ ਸਾਰੇ 99 ਕਾਲ ਔਰ ਮੈਂ ਜੋ ਪਿੰਡ ਵਾਲੇ ਉਪਰਾਲਾ ਕਰ ਰਿਹਾ ਮੈਂ ਇਹਨਾਂ ਦਾ ਤੁਹਾਡੀ ਹੈ ਅਸੀਂ ਵੀ ਸਪੋਰਟਸ ਰਏ ਮੇਰੇ ਨਾਲ ਵੀਰ ਬਲਕਾਰ ਜੀ ਇਹ ਇੰਟਰਨੈਸ਼ਨਲ ਪਲੇਅਰ ਰਏ ਨੇ ਟੌਪ ਦੇ ਪਲੇਅਰ ਨੇ ਅਸੀਂ ਇਹਨਾਂ ਲੋਕਾਂ ਨੂੰ ਮੈਂ ਹੀ ਆਪਣੇ ਨਾਲ ਵੀ ਉਪਰਾਲੇ ਕਰ ਰਿਹਾ ਵੀ ਕੋਈ ਵੀ ਪਿੰਡ ਵਾਲਾ ਆਪਦੇ ਪਿੰਡ ਮੈਚ ਕਰਾਵੇ ਅਸੀਂ ਉਹਨਾਂ ਨੂੰ 21000 ਰੁਪਏ ਆਪਣਿਆਂ ਤੋਂ ਤਾਂਗੇ ਹੋ ਸਕਦਾ ਜੇ ਉਹਨਾਂ ਨੂੰ ਜ਼ਿਆਦਾ ਲੋੜ ਹੋਵੇ ਅਸੀਂ ਉਹ ਵੀ ਹੈਲਪ ਕਰਾਂਗੇ ਤੇ ਜੇ ਕਿਸੇ ਨੇ ਆਪਦੇ ਪਿੰਡ ਵਿੱਚ ਕੈਂਪ ਲਾਉਣਾ ਹੋਵੇ ਆਪਣੇ ਸਪੋਰਟਸ ਦਾ ਤੇ ਉਹ ਤਾਂ ਕੋਚ ਦੀ ਅਸੀਂ ਮੈਂ ਆਪਦੀ ਵੱਲੋਂ ਪਰਸਨਲ ਵੀ ਉਹਨੂੰ ਆਪਣੇ ਉਹਦਾ ਜੋ ਵੀ ਤਲਫਾ ਹੋਵੇ ਉਹ ਮੈਂ ਆਪਦੀ ਵੱਲੋਂ ਕਰੂੰਗਾ ਤੇ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜਿਹਦੇ ਨਾਲ ਸਾਡੇ ਬੱਚੇ ਔਰ ਅਸੀਂ ਵੀ ਵੀ ਆਪਾਂ ਉਹਨਾਂ ਨੂੰ ਵੇਖਣ ਜਾਈਏ ਔਰ ਬੱਚੇ ਖੇਡਣ ਔਰ ਸਾਰਿਆਂ ਦੇ ਬੰਦੇ ਜਿਹਨਾਂ ਹੋਵੇ ਇਹ ਜਿਹੜੇ ਆ ਟੀਵੀ ਆ ਜਾਂ ਨਸ਼ੇ ਇਹਨਾਂ ਤੋਂ ਆਪਣੇ ਜੋ ਬੱਚੇ ਆ ਜਾਂ ਆਪਣੀ ਕਮਿਊਨਿਟੀ ਆ ਉਹ ਆਪਣੇ ਬੱਚੇ ਮਾਈਕ ਜੀ ਦਾ ਖਾਲਸਾ ਕਾਫੀ ਪ੍ਰੋਟ ਕਰਦੇ ਹੋਣਾ ਆ ਚੰਗੀਆਂ ਦੀਆਂ ਕਮੀਆਂ ਤੁਸੀਂ ਕਰਦੇ ਹੋ। ਫੁੱਟਬਾਲ ਲਈ ਵੀ ਪ੍ਰੋਬਲਮ ਹੁੰਦਾ ਮੈਂ ਕਹਿੰਦੀ ਅਸੀਂ ਜੋ ਵੀ ਆਪਣੇ ਆਪ ਦੇ ਪਿੰਡਾਂ ਵਿੱਚ ਕਰਨਾ ਚਾਹਵੇ ਅਸੀਂ ਆਪਦੇ ਕਲੱਬ ਵੱਲੋਂ ਉਹਨਾਂ ਨੂੰ ਕੋਈ ਮੈਚ ਕਰਾਵੇ ਉਹ ਸਾਡੇ ਕਲੱਬ ਨੂੰ ਸੱਦੇ ਅਸੀਂ ਇਹਨਾਂ ਨੂੰ ਕੱਠੋ-ਕੱਠ 21000 ਦਾਂਗੇ ਹਾਂ ਉਹਨਾਂ ਦੀ ਜਾਰੀ ਲੋੜ ਹੋ ਗਈ ਜਾਂ ਉਹਨਾਂ ਦੇ ਆਪਣੇ ਕੋਈ ਮਨੀ ਪ੍ਰੋਬਲਮ ਹੋਏ ਐਸੀ ਜਿੰਨੇ ਜੁਗਿਆ ਹੋਰ ਵੱਜੇ ਹੋ ਰਿਹਾ ਹੈ ਸੇਲਫ ਕਰਾਂਗੇ ਕਿ ਤੁਹਾਡੇ ਰੋਲ ਲਾਕੇ ਬਾਸਪਾ ਦੀ ਚੈਂਪੀਅਨਸ਼ਿਪ ਹੋਣੀ ਹੈ ਤੁਸੀਂ ਮੇਨ ਸਪੌਂਸਰ ਹੁੰਦੇ ਆ ਇਹ ਕਰ ਰਿਹਾ ਹੈ 82500 ਰੁਪਏ ਟੋਪਰਾ ਹੁੰਦੇ ਲਈ ਵੀ ਬੋਡ ਦੇ ਰਹਿਣ ਆਉਂਦੇ ਜਿੰਨੇ ਵੀ ਖੋਜ ਹੁੰਦੇ ਹੋ ਮੇਰੇ ਘਰੇ ਹੁੰਦੇ ਆ ਉੱਥੇ ਤੇ ਮੈਂ ਉਹਨਾਂ ਦੇ ਜਿੰਨੇ ਵੀ ਜੁਗਿਆ ਅਸੀਂ ਜਿੰਨੇ ਵੀ ਵਾਹ ਅਛਲੀ ਵੀ ਆਪਣੇ ਚੀਮਾ ਜੀ ਉਥੇ ਕਰਾ ਰਹੇ ਨੇ ਸਜੇ ਸਿੰਘ ਜੀ ਮੈਚ ਜਿਹਨੇ ਵੀ ਜੋ ਗਿਆ ਅਸੀਂ ਉਹਨਾਂ ਦੀ ਹੈਲਪ ਕਰਦੇ ਆ ਉਹ ਵਧੀਆ ਪਲੇਅਰ ਨੇ ਔਰ ਅਰਜਨ ਬਾਡੀ ਨੇ ਅਸੀਂ ਮੈਂ ਇਹ ਕਹਾਂਗਾ ਵੀ ਜਿਦਾਂ ਉਹ ਕਰ ਰਹੇ ਨੇ ਇਦਾਂ ਆਪਣੇ ਏਰੀਆ ਦੇ ਵਿੱਚ ਘੱਟੋ ਘੱਟ ਸਾਲ ਦੇ ਵਿੱਚ 10-20 ਮੈਚ ਹੋਣੇ ਚਾਹੀਦੇ ਜਿਹੜਾ ਬੱਚਿਆਂ ਨੂੰ ਵਧੀਆ ਸਾਂਭਲੇ ਇਹ ਮੈਸੇਜ ਨੇ ਹੋ ਜਾਵੇ ਆਪਾਂ ਅਹੀਂ ਪਲੇਅਰ ਆਏ ਤੇ ਵਪਾਰੀ ਵੀ ਆਂ ਐਂ ਇਤਾਂ ਦੇ ਬੱਚਿਆਂ ਨੂੰ ਵੀ ਬਾਹਰ ਜਾਣ ਦੀ ਬਜਾਏ ਇੱਥੇ ਆਪਣੇ ਘਰਾਂ 'ਚ ਹੀ ਮਿਹਨਤ ਕਰੋ ਜਾਨੀਏ ਜਿਹੜੇ ਬਾਰੇ ਉਹ ਆਉਣ ਜਾਈ ਤੇ ਖਾਦੇ ਖੋਦੇ ਆ ਬਾਹਰ ਫਿਰਦੇ ਨਾ ਉਹ ਸਭ ਨੇ ਸਾਰੇ ਫੁਕਰੇ ਹੀ ਆ ਤੇ ਉਹਨਾਂ ਦਾ ਕੋਈ ਉੱਥੇ ਅੱਛਾ ਕੰਮ ਨਹੀਂ ਹੁੰਦਾ ਜਿਹੜੇ ਉੱਥੇ ਅੱچھے ਲੋਕ ਨੇ ਉੱਥੇ ਸੈਂਪਲ ਹੀ ਜਾਣ ਕੇ ਰਹਿੰਦੇ ਆ ਤੇ ਬਾਕੀ ਵਧੀਆ ਇੱਥੇ ਪਿੰਨਾਂ 'ਚ ਮੈਂ ਇਹੋ ਕਹੂਗਾ ਬਾਹਰ ਜਾਣ ਦੀ ਬਜਾਏ ਇੱਥੇ ਆਪਦੀ ਮਿਹਨਤ ਕਰੋ ਤੁਹਾਡੇ ਕੋਲ ਆਪਦੇ ਘਰ ਦੇ ਆਗਰਾਜ ਸਾਹਿਬ ਕੋਲ ਸਿਆ ਉੱਥੇ ਜਾ ਕੇ ਆਂ ਤੇ ੱਠੇ ਖਾ ਕੇ ਦੇਖ ਲੈ ਤੇ ਬਾਕੀ ਬੀਚੋਂ ਸਾਡਾ ਰੱਬ ਨੇ ਬੜੀਆ ਤੇ ਸਹਿਯੋਗ ਹੋ ਗਿਆ ਅਸੀਂ ਤਾਂ ਬੱਚਿਆਂ ਨੂੰ ਇਹ ਕਹਾਂਗੇ ਇੱਥੇ ਮਿਹਨਤ ਕਰੋ ਇੱਥੇ ਉੱਥੋਂ ਦਾ ਵੀ ਬਿਜ਼ਨਸ ਜਾਦੇ ਆ ਹਾਂ ਬਿਜ਼ਨਸ ਦੇ ਵਿੱਚ ਕਿਹੇ ਬੱਚਿਆਂ ਨੇ ਇੱਥੇ ਹੈਲਪ ਚਾਹੀਦੀ ਹੋ ਤਾਂ ਮੈਂ ਉਹਨਾਂ ਨਾਲ ਖੜਾ ਸਪੋਰਟਸ ਵਿੱਚ ਸਾਡੇ ਨਾਲ ਤੁਹਾਡੇ ਬੰਦੇ ਖੜੋਤੇ ਨੇ ਇਹ ਇਹ ਵੀ ਆਪਣੇ ਸਪੋਰਟਸ ਵਿੱਚ ਬਹੁਤ ਕਰ ਰਹੇ ਨੇ ਬਲਗਰਪਾ ਜੀ ਤੇ ਇਹਨਾਂ ਦੀ سپورਟ ਲੋ ਇਹ ਸਾਨੂੰ ਆਪਣੇ ਜਿੰਨੇ ਵੀ ਕਹਿਣਗੇ ਪੈਸੇ ਅਸੀਂ ਮਾਰੋ ਭੇਜਾਂਗੇ ਇੱਥੇ ਵਧੀਆ ਮੈਚ ਕਰਾਓ ਵਧੀਆ ਇੱਥੇ ਅਕੈਡਮੀਆ ਖੋਲੋ ਜਿਦੇ ਨਾਲ ਬੱਚੇ ਵਧੀਆ ਹੋ bye okay.